ਨਗਰ ਫੱਤਾ ਮਾਲੋਕਾ ਦੇ ਬੜੇ ਹੋਣਹਾਰ ਬੱਚੇ, ਜਿਨ੍ਹਾਂ ਨੇ ਇਨਵੀਟੇਸ਼ਨ ਇੰਟਰਨੈਸ਼ਨਲ ਨੇਪਾਲ ਦੇ ਵਿੱਚ ਜੋ ਅੰਡਰ 17 ਦੀਆਂ ਗੇਮਾਂ ਹੋਈਆਂ ਸੀ, ਜਿਸ ਵਿੱਚ ਬੱਚਾ ਸਾਹਿਲਦੀਪ ਤੇ ਜਸਮਨ, ਜਿਹੜਾ ਸਾਹਿਲਦੀਪ ਹੈ ਬੱਚਾ ਇਹ ਫੱਤਾ ਮਾਲੋਕਾ ਦਾ ਔਰ ਜਸਮਨ ਹੈ ਜਿਹੜਾ ਝੁਨੀਰ ਤੋਂ ਬਿਲੋਂਗ ਕਰਦਾ। ਇੱਕ ਸਾਡੀ ਬੇਟੀ ਆ ਫੱਤਾ ਮਾਲੋਕਾ ਤੋਂ ਖੁਸ਼ਪ੍ਰੀਤ ਕੌਰ, ਜਿਨ੍ਹਾਂ ਨੇ kabaddi ਦੇ ਵਿੱਚ ਗੋਲਡ ਮੈਡਲ ਜਿਹੜਾ ਜਿੱਤਿਆ ਸੀਗਾ। ਸੋ ਜਿਹੜਾ ਅੱਜ ਦਾ ਦਿਨ ਹੈ ਬੜਾ ਭਾਗਾਂ ਵਾਲਾ ਤੇ ਖੁਸ਼ੀਆਂ ਵਾਲਾ ਦਿਨ ਹੈ, ਕਿਉਂਕਿ ਜਿਹੜੇ ਸਾਡੇ ਬੱਚੇ ਨੇ ਨਗਰ ਫੱਤਾ ਮਾਲੋਕਾ ਦੇ, ਇਹਨਾਂ ਤੇ ਸੰਤ ਬਾਬਾ ਅਮਰ ਸਿੰਘ ਕਿਰਤੀ ਜੀ ਦੀ ਬੜੀ ਅਪਾਰ ਕਿਰਪਾ ਨਗਰ ਤੇ। ਤਾਂ ਸਾਡੇ ਜਿਹੜੇ ਬੱਚੇ ਨੇ ਨਗਰ ਦੇ, ਇਹ ਕਾਫੀ ਮੰਨ ਲਓ ਗੇਮਾਂ ਦੇ ਵਿੱਚ football, ਹੈਂਡਬਾਲ, ਬਾਸਕਟਬਾਲ, kabaddi ਦੇ ਵਿੱਚ ਕਾਫੀ ਬੱਚੇ ਨੇ ਜਿਹੜੇ ਸਾਡੇ ਗੋਲਡ ਮੈਡਲਿਸਟ ਆ ਰਹੇ ਨੇ। ਔਰ ਪਿੱਛੇ ਜੇ ਮੰਨ ਲਓ ਤੈਰਾਕੀ ਦੇ ਵਿੱਚ ਵੀ ਸਾਡੇ ਬੱਚੇ ਆ ਜਿਹੜੇ ਮੰਨ ਲਓ ਉਹ ਇੰਟਰਨੈਸ਼ਨਲ ਮੰਨ ਲਓ ਗਏ ਸੀਗੇ, ਜਿਹੜਾ Olympic ਦੇ ਵਿੱਚ ਵੀ ਗਏ ਨੇ। ਸੋ ਮੈਂ ਇਹਨਾਂ ਦਾ ਇੱਥੇ ਪਹੁੰਚਣ ਤੇ ਨਗਰ ਫੱਤਾ ਮਾਲੋਕਾ ਵੱਲੋਂ, ਸਾਰੇ ਨਗਰ ਵੱਲੋਂ ਜੀ ਆਇਆਂ ਆਖਦਾ ਔਰ ਧੰਨਵਾਦ ਕਰਦਾ ਬੱਚਿਆਂ ਦਾ, ਔਰ ਸਾਰੇ ਬੱਚਿਆਂ ਨੂੰ ਬੇਨਤੀ ਵੀ ਕਰਦਾ ਕਿ ਇਹਨਾਂ ਵੱਲ ਦੇਖੋ, ਕਿਉਂਕਿ ਚੰਗੇ ਬੱਚੇ ਨੇ ਜਿਹੜੇ ਚੰਗੇ ਗੇਮਾਂ ਦੇ ਵਿੱਚ ਨੇ। ਇੱਕ ਤਾਂ ਇਹ ਸਭ ਤੋਂ ਵੱਡੀ ਪ੍ਰੇਰਨਾ ਹੈ ਕਿ ਬੱਚੇ ਨਸ਼ਿਆਂ ਤੋਂ ਦੂਰ ਰਹਿੰਦੇ ਨੇ ਜੇ ਅਸੀਂ ਉਹਨਾਂ ਨਾਲ ਗੇਮਾਂ ਦੇ ਵਿੱਚ ਅਸੀਂ ਸਾਥ ਦੇਵਾਂਗੇ। ਪਰ ਸਾਡੇ ਨਗਰ ਦੀ ਪੂਰੀ ਸਪੋਰਟ ਹੈ ਇਹਨਾਂ ਨੂੰ। ਮੈਂ ਆਪਣੇ ਵੱਲੋਂ ਵੀ ਬੱਚਿਆਂ ਨੂੰ ਕਹੂੰਗਾ ਕਿ ਅੱਗੇ ਵਾਸਤੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਹੈ ਇਹਨਾਂ ਨੂੰ ਅੱਗੇ ਜਾਣ ਵਾਸਤੇ, ਅੱਗੇ ਜੇ ਇਹਨਾਂ ਨੇ ਤਰੱਕੀ ਕਰਨੀ ਹੈ ਤਾਂ ਮੈਂ ਇਹਨਾਂ ਦਾ ਸਾਥ ਜ਼ਰੂਰ ਦੇਵਾਂਗਾ। ਇੰਨੀਆਂ ਬੇਨਤੀਆਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।